APKI AWAZ। समाचार आप तक।
ਆਪਾਂ ਆ 6-7 ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦਾ, ਕਦੀ ਕੋਈ ਬੰਦਾ, ਸਾਰੇ ਨਾਂ ਤੇ ਸੇਵਾ ਲਾਈ ਹੈ।
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉੱਧਰ ਲਾ ਦਈਏ।
ਕਹਿੰਦੇ ਹਨ, ਦਾਨ ਸੇਵਾ ਅਜਿਹੀ ਕਰੋ ਕਿ ਇੱਕ ਹੱਥ ਨਾਲ ਦਾਨ ਹੋਵੇ ਤਾਂ ਦੂਜੇ ਹੱਥ ਨੂੰ ਪਤਾ ਨਾ ਲੱਗੇ। ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜਿਹਾ ਹੀ ਕਰ ਰਹੇ ਨੇ। ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਅਤੇ ਵੱਖਰਾ ਰਸਤਾ ਚੁਣਿਆ। ਇਹਨਾਂ ਨੌਜਵਾਨਾਂ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਹਰਿਆਂ ਤੇ ਮਖੌਟ ਪਾ ਕੇ ਸੜਕ ਕਿਨਾਰੇ ਬੈਠੇ ਲੋੜਵੰਦਾਂ ਦੀ ਸੇਵਾ ਅਤੇ ਸਹਾਇਤਾ ਕਰਨ ਵਿੱਚ ਲੱਗਿਆ ਹੋਇਆ ਹੈ। ਇਹ ਨੌਜਵਾਨ ਠੰਡ ਦੇ ਮਾਰੇ ਸੜਕਾਂ ਤੇ ਬੈਠੇ ਲੋੜਵੰਦਾਂ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ, ਗਰਮ ਜੁਰਾਬਾਂ ਅਤੇ ਗਰਮ ਕੱਪੜੇ ਵੰਡਦੇ ਨਜ਼ਰ ਆਉਂਦੇ ਨੇ। 7-8 ਨੌਜਵਾਨ ਟੋਲਾ ਦੇਰ ਰਾਤ ਸੜਕਾਂ ਤੇ ਨਿਕਲਦਾ ਹੈ ਤੇ ਲੱਭ-ਲੱਭ ਕੇ ਲੋੜਵੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਂਦਾ ਹੈ। ਇਹ ਨਹੀਂ ਹੈ ਕਿ ਕੋਈ ਨਸ਼ੇ ਦਾ ਆਦੀ ਨੌਜਵਾਨ ਇਹਨਾਂ ਨੂੰ ਮਿਲ ਜਾਵੇ ਤਾਂ ਉਸ ਦੀ ਕੌਂਸਲਿੰਗ ਕਰਦੇ ਨੇ ਤੇ ਉਸ ਨੂੰ ਸਮਝਾਉਂਦੇ ਨੇ ਤੇ ਆਪਣੇ ਨਾਲ ਮਿਲਾ ਕੇ ਸੇਵਾ ਦੇ ਕੰਮ ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਜੋ ਉਹ ਕੰਮ ਕਰਕੇ ਉਹ ਨਸ਼ੇ ਤੋਂ ਦੂਰ ਹੋ ਸਕੇ।
ਮਖੌਟੇ ਭਾਈ ਇਸ ਲਈ ਲਾਇਆ, ਕੋਈ ਸਾਡੀ ਪਛਾਣ ਨਾ ਕਰ ਸਕੇ।
ਚੰਗਾ ਫਿਰ ਫੇਰ ਸਹੀ।
ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਹਾਂ, ਇਸ ਕਰਕੇ ਮਖੌਟੇ ਪਾਏ ਆਪਾਂ। ਸ਼ੂਜ਼ ਦਿੱਤੇ ਜਾਂਦੇ, ਜਰਾਬਾਂ ਦਿੱਤੀਆਂ ਜਾਂਦੀਆਂ ਗਰਮ, ਬੱਚਿਆਂ ਨੂੰ ਦਿੱਤੇ ਜਾਂਦੇ ਸ਼ੂਜ਼।
ਸ਼ਹਿਰ ਦੇ ਹਰ ਇਲਾਕੇ ਵਿੱਚ ਜਾਂਦੇ?
ਹਾਂਜੀ ਭਾਈ, ਪੂਰੇ ਆਪ ਲੱਭੀਦਾ ਜੀ, ਜਿੱਥੇ ਸਾਨੂੰ ਪਤਾ ਹੁੰਦਾ ਕਿ ਇੱਥੇ ਬੰਦਿਆਂ ਨੂੰ ਲੋੜ ਆ, ਫਿਰ ਉੱਥੇ ਆਪ ਜਾਈਦਾ ਤੇ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਭੀੜ ਆ, ਫਿਰ ਉਸ ਹਿਸਾਬ ਨਾਲ ਕਰਦੇ ਹਾਂ।
ਫਿਰ ਜਿਨ੍ਹਾਂ ਨੂੰ ਤੁਸੀਂ ਸ਼ੂਜ਼ ਦਿੰਦੇ ਹੋ, ਜਰਾਬਾਂ ਦਿੰਦੇ ਲੋੜਵੰਦ ਨੂੰ, ਫਿਰ ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਹਾਂਜੀ, ਬਹੁਤ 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 ਭਾਈ, ਪਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਸਰ, ਕਿੰਨੇ ਲੋਕ ਆ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ ਇਸ ਤਰ੍ਹਾਂ?
ਆਪਾਂ ਆ 6-7 ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦਾ, ਕਦੀ ਕੋਈ ਬੰਦਾ, ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ। ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ, ਭਾਈ ਵੱਲੋਂ, ਤੇ ਉਸ ਕਰਕੇ ਕਰਦੇ ਹਾਂ ਆਪਾਂ।
ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੇ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ। ਆ ਵੀ ਕਰਨਾ ਅਸੀਂ ਜਿਹੜੇ ਗਰੀਬ ਮਤਲਬ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਦੇ ਆ ਕਿ ਬੂਟ ਜਰਾਬਾਂ ਸਾਡੇ ਮਨ 'ਚ ਆਇਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਡਈ ਆ ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇਈਦੇ ਆ। ਉਦੋਂ ਦੀ ਭਾਜੀ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ ਜਾ ਕੇ?
ਅਸੀਂ ਜਰਾਬਾਂ, ਬੂਟ, ਇਹੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਕੋਈ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ ਦੇ ਵੱਖ ਵੱਖ ਥਾਂ
ਨਹੀਂ ਨਹੀਂ, ਸ਼ਹਿਰ ਦੇ ਵੱਖ-ਵੱਖ ਏਰੀਏ 'ਚ, ਅੱਜ ਇੱਥੇ ਆ, ਕੱਲ ਕਿਤੇ ਆ, ਕੱਲ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਤੇ ਜਿਨ੍ਹਾਂ ਨੂੰ ਲੋੜਵੰਦ ਹੈ, ਜਿਸ ਤਰ੍ਹਾਂ ਬਹੁਤ ਜ਼ਿਆਦਾ।
ਜਿਹੜੇ ਲੋੜਵੰਦ ਆ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ ਇਹਦੇ ਪੈਰਾਂ 'ਚ ਚੱਪਲਾਂ ਵਾ ਤੇ ਉਹਨੂੰ ਮਤਲਬ ਕਰਕੇ ਆਪਣਾ ਮਤਲਬ ਕਰੀਦਾ ਕੰਮ।
ਕੀ ਕਾਰਨ ਹੈ ਤੁਸੀਂ ਇਹ ਸੋਚਿਆ?
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ।
ਜਿਹੜੇ ਮਖੌਟੇ ਲਾਏ ਦੇ ਇਹਦਾ ਕੀ ਮਤਲਬ ਕੀ ਇਹਦਾ?
ਇਹਦਾ ਇਹੋ ਹੀ ਆ ਕਿ ਜਿਹੜੀ ਸਾਡੀ ਪਛਾਣ ਆ, ਜਿੱਦਾਂ ਅਸੀਂ ਸ਼ਹਿਰ ਦੇ ਵਿੱਚ ਲੋਕਲ ਦਿਨੇ ਵੀ ਘੁੰਮ ਸਕਦੇ ਆ, ਮੁੜ ਕੇ ਇਹ ਮਤਲਬ ਸਾਡਾ ਪਾਉਣ ਦਾ ਇਹ ਰਾਜ ਆ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਸੀ, ਕੌਣ ਆ, ਕਿੱਥੋਂ ਦੇ ਆ।